ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਸੰਨ 1621 ਈਸਵੀ ਵਿੱਚ ਵਿਸਾਖ ਦੇ ਮਹੀਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਆਪ ਜੀ ਦੇ ਮਾਤਾ ਜੀ ਮਾਤਾ ਨਾਨਕੀ ਜੀ ਤੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਹਨ। ਆਪ ਸ਼ੁਰੂ ਤੋਂ ਹੀ ਬੈਰਾਗੀ ਪ੍ਰਵਿਰਤੀ ਦੇ ਸਨ। ਗੁਰਦੇਵ ਪਿਤਾ ਦੇ ਹੁਕਮ ਅਨੁਸਾਰ ਆਪ ਆਪਣੀ ਮਾਤਾ ਜੀ ਤੇ ਆਪਣੇ ਮਹਿਲ ਮਾਤਾ ਗੁਜਰੀ ਜੀ ਨਾਲ ਆਪਣੇ ਨਾਨਕੇ ਪਿੰਡ ਬਕਾਲੇ ਆ ਗਏ ਤੇ ਇੱਥੇ ਹੀ ਇੱਕ ਭੋਰੇ ਵਰਗੀ ਕੋਠੜੀ ਵਿੱਚ ਨਾਮ ਸਿਮਰਨ ਬੰਦਗੀ ਕਰਦੇ ਰਹਿੰਦੇ ਸਨ। ਲਗਾਤਾਰ 26 ਸਾਲ ਤੱਕ ਇਸੇ ਭੋਰੇ ਵਿੱਚ ਬਕਾਲੇ ਰਹੇ। ਉਧਰ ਦਿੱਲੀ ਵਿੱਚ 6 ਅਕਤੂਬਰ 1663 ਈਸਵੀ ਵਿੱਚ ਜਦੋਂ ਅੱਠਵੇਂ ਗੁਰਦੇਵ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸੱਚਖੰਡ ਪਿਆਨੇ ਦਾ ਸਮਾਂ ਆਇਆ, ਤਾਂ ਸਿੱਖ ਸੰਗਤਾਂ ਦੇ ਪੁੱਛਣ ਤੇ ਕਿ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ, ਤਾਂ ਉਸ ਵੇਲੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਮੁਖਾਰਬਿੰਦ ਤੋਂ ਕੇਵਲ ਦੋ ਅੱਖਰ ਉਚਾਰੇ, ਬਾਬਾ ਬਕਾਲੇ। ਸਭ ਸਮਝ ਗਏ ਕਿ ਅਗਲੀ ਨੌਵੀਂ ਨਾਨਕ ਜੋਤ ਬਕਾਲੇ ਵਿੱਚ ਹੈ। ਅੱਠਵੇਂ ਪਾਤਸ਼ਾਹ ਦੇ ਜੋਤੀ ਜੋਤ ਸਮਾਣ ਤੋਂ ਬਾਅਦ ਕੁਝ ਮੁਖੀ ਸਿੱਖ ਗੁਰੂ ਘਰ ਦੀ ਮਰਿਆਦਾ ਅਨੁਸਾਰ ਭੇਟਾ ਤੇ ਹੋਰ ਨਿਸ਼ਾਨੀਆਂ ਜੋ ਗੁਰਿਆਈ ਦੇਣ ਸਮੇਂ ਭੇਟਾ ਕਰਨੀਆਂ ਹੁੰਦੀਆਂ ਹਨ, ਲੈ ਕੇ ਬਕਾਲੇ ਵੱਲ ਤੁਰ ਪਏ। ਉੱਥੇ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਸੰਗਤ ਜੀ ਕਿ 22 ਮੰਜੀਆਂ ਲਗਾ ਕੇ ਅਖੌਤੀ ਪਖੰਡੀ ਗੁਰੂ ਬਣ ਕੇ ਕੁਝ ਲੋਕ ਬੈਠੇ ਸਨ। ਕੁਦਰਤ ਨੇ ਐਸੀ ਖੇਡ ਵਰਤਾਈ ਕਿ ਐਨ ਉਸੇ ਵੇਲੇ ਮੱਖਣ ਸ਼ਾਹ ਲੁਬਾਣਾ ਨਾਂ ਦਾ ਇੱਕ ਸਿੱਖ ਗੁਜਰਾਤ ਤੋਂ ਨੌਵੀਂ ਜੋਤ ਦੇ ਦਰਸ਼ਨ ਕਰਨ ਲਈ ਬਕਾਲੇ ਆਇਆ। ਇਹ ਸਿੱਖ ਵਪਾਰੀ ਸੀ। ਇਸ ਦਾ ਸਮੁੰਦਰ ਵਿੱਚ ਡੁੱਬਦਾ ਹੋਇਆ ਮਾਲ ਭਰਿਆ ਜਹਾਜ਼ ਨੌਵੇਂ ਗੁਰੂ ਨਾਨਕ ਅੰਤਰਜਾਮੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਦੀ ਅਰਦਾਸ ਸੁਣ ਕੇ ਬਚਾ ਲਿਆ ਸੀ। ਸੋ ਉਹ 500 ਮੋਹਰਾਂ ਜੋ ਉਸਨੇ ਅਰਦਾਸ ਵਿੱਚ ਸੁੱਖੀਆਂ ਸਨ, ਉਹ ਲੈ ਕੇ ਬਾਬੇ ਬਕਾਲੇ ਆਇਆ ਸੀ। ਇੱਥੇ 22 ਮੰਜੀਆਂ, 22 ਨਕਲੀ ਗੁਰੂ ਵੇਖ ਕੇ ਉਹ ਵੀ ਹੈਰਾਨ ਸੀ, ਪਰ ਉਸ ਨੇ ਪਖੰਡੀਆਂ ਦਾ ਛੇਤੀ ਹੀ ਝੂਠ ਫੜ ਲਿਆ ਤੇ ਅਸਲੀ ਗੁਰੂ ਲੱਭ ਲਿਆ। ਭੋਰੇ ਦੀ ਛੱਤ ਤੇ ਚੜ੍ਹ ਗਿਆ ਤੇ ਹੋਕਾ ਦਿੱਤਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਉਹ ਸਿੱਖ ਜੋ ਅਜੇ ਤੱਕ ਨੌਵੇਂ ਗੁਰੂ ਨਾਨਕ ਜੀ ਦੇ ਦਰਸ਼ਨਾਂ ਨੂੰ ਤਰਸ ਰਹੇ ਸਨ, ਉਹ ਦੌੜੇ ਆਏ ਤੇ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਿਆਈ ਦਿੱਤੀ ਗਈ ਤੇ ਨਕਲੀ ਅਖੌਤੀ ਗੁਰੂ ਦੌੜ ਗਏ। ਉਸ ਦਿਨ ਤੋਂ ਬਕਾਲੇ ਦਾ ਨਾਂ ਬਾਬਾ ਬਕਾਲਾ ਪੈ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਦਾ ਜ਼ਿਕਰ ਧੰਨ ਗੁਰੂ ਗੋਬਿੰਦ ਸਿੰਘ ਜੀ ਇੰਜ ਕਰਦੇ ਹਨ: ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰੜ ਨ ਦੀਆ। ਨਾਟਕ ਚੇਟਕ ਕੀਏ ਕੁ ਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 15 ਰਾਗਾਂ ਵਿੱਚ 116 ਸ਼ਬਦ ਤੇ 57 ਸ਼ਲੋਕ ਉਚਾਰੇ, ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਆਪ ਜੀ ਨੇ ਹਿੰਦੂ ਧਰਮ ਦੀ ਰਾਖੀ ਕਰਦੇ ਹੋਏ ਦਿੱਲੀ ਵਿੱਚ 11 ਨਵੰਬਰ ਸੰਨ 1675 ਈਸਵੀ ਵਿੱਚ ਆਪਣਾ ਬਲੀਦਾਨ ਦਿੱਤਾ, ਸ਼ਹੀਦੀ ਪ੍ਰਾਪਤ ਕੀਤੀ। ਆਪ ਜੀ ਦੇ ਅਟਲ ਬਚਨ ਹਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।